ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਨੀ ਬੁਲਾ। ਭਲਾ ਜੀ ਮੈਨੂੰ ਤੇਰੀ ਸਹੁੰ, ਹਾਕ ਮਾਰ ਲਿਆ ਨੀ ਬੁਲਾ। ਸੱਸ ਨੂੰ ਵੀ ਆਖਿਆ, ਨਣਾਨ ਨੂੰ ਵੀ ਆਖਿਆ, ਵੰਗਾਂ ਤਾਂ ਦਿਓ ਨੀ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤਾਂ ਦਿਓ ਨੀ ਚੜ੍ਹਾ। ਸੱਸ ਵੀ ਨਾ ਬੋਲਦੀ, ਨਣਾਨ ਵੀ ਨਾ ਬੋਲਦੀ, ਆਪੇ ਹੀ ਲਈਆਂ ਮੈਂ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਪੇ ਹੀ ਲਈਆਂ ਮੈਂ ਚੜ੍ਹਾ। ਸੱਸ ਤੋਂ ਚੋਰੀ, ਨਣਾਨ ਤੋਂ ਚੋਰੀ, ਮੈਂ ਛੱਜ ਭਰ ਛੋਲਿਆਂ ਦਾ ਪਾ। ਭਲਾ ਜੀ ਮੈਨੂੰ ਤੇਰੀ ਸਹੁੰ, ਛੱਜ ਭਰ ਛੋਲਿਆਂ ਦਾ ਪਾ। ਟਾਹਲ ਪਰਛਾਵੇਂ ਨਾਲੇ ਚਰਖਾ ਮੈਂ ਡਾਹ ਲਿਆ, ਕੱਤਦੀ ਆਂ ਵੰਗਾਂ ਦੇ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਕੱਤਦੀ ਆਂ ਵੰਗਾਂ ਦੇ ਚਾਅ। ਅੱਗੇ ਤਾਂ ਮੈਂ ਕੱਤਦੀ ਆਂ ਦੋ ਚਾਰ ਪੂਣੀਆਂ, ਅੱਜ ਤਾਂ ਕੱਤਿਆ ਮੈਂ ਪਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਅੱਜ ਤਾਂ ਮੈਂ ਕੱਤ ਲਿਆ ਪਾਅ। ਬਾਹਰੋਂ ਤਾਂ ਆਇਆ ਮਾਹੀ ਹੱਸਦਾ ਖੇਡਦਾ, ਭਾਬੀਆਂ ਨੇ ਦਿੱਤਾ ਈ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਈ ਸਿਖਾ। ਅੰਦਰ ਵੜਿਆ ਰੰਗੀਨ ਡੰਡਾ ਫੜਿਆ, ਵੰਗਾਂ ਤਾਂ ਦਿੱਤੀਆਂ ਭੰਨਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤਾਂ ਦਿੱਤੀਆਂ ਭੰਨਾ। ਟੁੱਟੀਆਂ ਤਾਂ ਵੰਗਾਂ ਨੂੰ ਮੈਂ ਝੋਲੀ ਵਿੱਚ ਪਾਉਨੀ ਆਂ, ਰੋਣ ਮੇਰਾ ਥੰਮਿਆ ਨਾ ਜਾ। ਭਲਾ ਜੀ ਮੈਨੂੰ ਤੇਰੀ ਸਹੁੰ, ਰੋਣ ਮੇਰਾ ਥੰਮਿਆ ਨਾ ਜਾ। ਰੋਂਦੀ ਹੌਕੇ ਭਰਦੀ ਕੁਹਾਰਾਂ ਵਿਹੜੇ ਤੁਰ ਪਈ, ਪਾ ਦੋ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾ ਦੋ ਮੈਨੂੰ ਪੇਕਿਆਂ ਦੇ ਰਾਹ। ਇੱਕ ਪਾਸੇ ਟਾਹਲੀਆਂ ਤੇ ਇੱਕ ਪਾਸੇ ਬੇਰੀਆਂ, ਉਹ ਤੇਰੇ ਪੇਕਿਆਂ ਦਾ ਰਾਹ, ਭਲਾ ਜੀ ਮੈਨੂੰ ਤੇਰੀ ਸਹੁੰ ਓ ਤੇਰੇ ਪੇਕਿਆਂ ਦਾ ਰਾਹ। ਹੱਥ ਵਿੱਚ ਕੁੰਜੀਆਂ, ਪਰਾਤ ਵਿੱਚ ਆਟਾ, ਲੈ ਨੀ ਭਾਬੋ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਭਾਬੋ ਰੋਟੀਆਂ ਪਕਾ। ਮੈਥੋਂ ਨਹੀਂਓਂ ਪੱਕਦੀਆਂ ਤੇ ਮੈਥੋਂ ਨਹੀਂਓਂ ਲੱਥਦੀਆਂ, ਜਾ ਕੇ ਆਪਣੀ ਨਾਜੋ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਆਪਣੀ ਨਾਜੋ ਨੂੰ ਲਿਆ। ਬੂਹਿਆਂ ਨੂੰ ਮਾਰੇ ਸਿੰਗ, ਕੁੰਡੇ ਤੇ ਜਿੰਦਰੇ, ਮਗਰੇ ਹੀ ਘੋੜਾ ਲਿਆ ਦੜਾ। ਭਲਾ ਜੀ ਮੈਨੂੰ ਤੇਰੀ ਸਹੁੰ, ਮਗਰੇ ਹੀ ਘੋੜਾ ਲਿਆ ਦੜਾ। ਇੱਕ ਪਾਸੇ ਕਣਕਾਂ ਤੇ ਦੂਜੇ ਪਾਸੇ ਮੱਕੀਆਂ, ਵਿੱਚ ਡੋਲਾ ਲਿਆ ਨੀ ਰਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਵਿੱਚ ਡੋਲਾ ਲਿਆ ਨੀ ਰਖਾ। ਪੰਜ ਤਾਂ ਰੁਪਈਏ ਮੇਰੇ ਹੱਥਾਂ ਤੇ ਰੱਖਦਾ, ਪੰਜਾਂ ਦਾ ਚੂੜਾ ਲੈ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਪੰਜਾਂ ਦਾ ਚੂੜਾ ਲੈ ਚੜ੍ਹਾ। ਪੰਜ ਨਹੀਂਓਂ ਲੈਣੇ ਤੇ ਮੈਂ ਨਹੀਂਓਂ ਜਾਣਾ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੋ ਦੀਆਂ ਪੱਕੀਆਂ ਤੂੰ ਖਾ। ਭਾਬੋ ਦੀਆਂ ਪੱਕੀਆਂ ਮੈਂ ਬਹੁਤ ਚਿਰ ਖਾਧੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ। ਭਲਾ ਜੀ ਮੈਨੂੰ ਤੇਰੀ ਸਹੁੰ, ਹੁਣ ਮੈਨੂੰ ਤੇਰੀਆਂ ਦਾ ਚਾਅ। ਇੰਨੀ ਗੱਲ ਕਹਿ ਕੇ ਸੋਨੇ ਦੀ ਵੰਗ ਦੇ ਕੇ ਢੋਲੇ ਸਾਨੂੰ ਲਿਆਈ ਬਣਾ। ਭਲਾ ਜੀ ਮੈਨੂੰ ਤੇਰੀ ਸਹੁੰ, ਢੋਲੇ ਸਾਨੂੰ ਲਿਆਈ ਬਣਾ।